想当千军万的，万马 ਨਾ ਮੀਡੀਆ ਚ ਦਰਸ਼ਾਇਆ ਇਤੋਂ ਜ਼ਿਆਦਾ ਮਰਕਰਾਂ ਚ ਦਰਸ਼ਾਇਆ ਅੱਛਾ ਤੇ ਤੁਹਾਡੇ ਇਤਿਸ਼ਾਹ ਤੋਂ ਪਤਾ ਲੱਗਦਾ ਆਮ ਲੋਕਾਂ 'ਚ ਬਹੁਤ ਵੱਡਾ ਇਤਿਸ਼ਾਹ ਹੈ ਸੋ ਮੈਂ ਅੱਜ ਦੇ ਇਸ ਉਮੀਦਵਾਰ ਨਿਮਨਤਨ ਪੱਤਰ ਭਰਤ ਸਵੇ ਜਿਹੜੇ ਸਾਡੇ ਵਰਕਰ ਸਭਾਨ ਆਮ ਲੋਕ ਸੀਨੀਅਰ ਲੀਡਰ ਸਭਾਨ ਆਏ ਸੀ ਮੈਂ ਪਹਿਲੀ ਗੱਲ ਤੋਂ ਉਹਨਾਂ ਸਭਨਾਂ ਦਾ ਧੰਨਵਾਦ ਕਰਦਾ ਅੱਜ ਅਸੀਂ ਲੋਕਤੰਤਰ ਦਾ ਸਭ ਤੋਂ ਵੱਡਾ ਤੰਕਰ ਭਾਰਤ ਦੇ ਵਿੱਚ ਜੰਦ ਰਿਹਾ ਕਿ ਉਹਨਾਂ ਦਾ ਔਰ ਉਹਦੀ ਉਮੀਦਵਾਰੀ ਦੇ ਕਾਗਜ਼ ਭਰੇ ਨੇ ਇੰਡੀਆ ਨੈਸ਼ਨਲ ਕਾਂਗਰਸ ਤੋਂ ਔਰ ਜਿਹੜੀ ਦੇਸ਼ ਕੌਮ ਦੀ ਸੇਵਾ ਆ ਔਰ ਜਿਹੜੀ ਕਸਮ ਖਾਦੀ ਹੈ ਕਿ ਸੰਵਿਧਾਨ ਦੇ ਅਧਿਕਾਰਾਂ ਦੇ ਰਹਿਤ ਕੀਤੀ ਜਾਊਗੀ ਔਰ ਇਹ ਜਿਹੜੀ ਮਾਈਕ ਹਲੇ ਗਾਣੇ ਹੂੰ ਇਹ ਦੇਸ਼ ਦੇ ਵਿੱਚ ਇੱਕ ਨਵੀਂ ਸਰਕਾਰ ਬਣਾਉਣ ਜਾਏਗੀ ਔਰ ਨਵੀਂ ਸਰਕਾਰ ਅਸੀਂ ਬਣਾਵਾਂਗੇ ਕੁਲਦੀਪ ਧਾਈਵਾਲ ਵੱਡਾ ਦਾਵਾ ਕਰਦੇ ਨੇ ਕਿ ਇਹਨਾਂ 2 ਲੱਖ ਤੋਂ ਵੀ ਜ਼ਿਆਦਾ ਲੱਗਦਾ ਇਹ ਜਿੱਤ ਕੇ ਜਾਵਾਂਗਾ ਪ੍ਰਿੰਸ ਸਰ ਤੋਂ ਮੇਰਾ ਕਹਿ ਲੈ ਇਹ ਨਜੂਮੀ ਬਣਾ ਨਹੀਂ ਕਰਨਾ ਚਾਹੀਦਾ ਆਪਣੇ ਆਪ ਨੂੰ ਬੰਦੇ ਨੂੰ ਪਤਾ ਹੁੰਦਾ ਕਿੱਥੇ ਕੀ ਹੈ ਹੁਣ ਜਿਹੜਾ ਬੰਦਾ ਜਿਹੜਾ ਬੰਦਾ ਖੁਆਬ ਵੇਖਦਾ ਹੋਵੇ ਤਾਂ ਕੀ ਹੱਲ ਕੀਤਾ ਜਾ ਸਕਦਾ ਮੇਰਾ ਕਹਿੰਦਾ ਟੋਟਲ ਵੋਟ ਗਿਣਦੇ ਨੇ ਵੀ ਦੋ-ਤਿੰਨ ਫੋਰ 2.5 ਲੱਖ ਉਹ ਜੋ ਕਿੰਨੀ ਕੰਨ ਨੂੰ ਮਿਲਣੀ ਹੈ ਪਤਾ ਨਹੀਂ 2 ਲੱਖ ਮਿਲਣੀ ਟੈਕ ਦੇਖਦੇ ਹੋ ਕਾਲੀ ਦਲ ਬਹੁਤ ਚੈਲੰਜ ਕਰ ਰਿਹਾ ਇਸ ਵੇਲੇ ਪੰਥਕ ਜਮਾਤ ਹੈ ਮੇਰੇ ਵਿਚ ਨੇ ਅਚਾ ਕਾਲੀ ਦਲ ਨੂੰ ਕਿਵੇਂ ਵੇਖਦੇ ਹੋ ਜੀ ਬੜਾ ਚੈਲੰਜ ਕਰ ਰਹੇ ਹੋ ਕਹਿੰਦੇ ਕਿ ਅਸੀਂ ਸੀਟਾਂ ਜਿੱਤਨੀ ਹੈ ਦੇਖੋ ਅੱਜ ਤੁਸੀਂ ਆਜ਼ਾਦ ਉਮੀਦਵਾਰ ਨੂੰ ਪੁੱਛ ਲੋਗੇ ਉਹਨੇ ਕਹਣਾ ਮੈਂ ਜਿੱਤ ਰਿਹਾ ਹਾਂ ਅਕਾਲੀ ਦਲ ਮੇਰਾ ਖਿਆਲ ਹੈ ਜਿਸ ਤਰੀਕੇ ਦੇ ਨਾਲ ਡਿਕਲਾਈਨ ਹੋ ਰਿਹਾ ਉਹਨੂੰ ਇਡੀ ਵੱਡੀ ਮੀਟ ਰੱਖਣੀ ਨਹੀਂ ਚਾਹੀਦੀ ਹਰ ਚੀਜ਼ ਦਾ ਇੱਕ ਸਮਾਂ ਹੁੰਦਾ ਸਮਾਂ ਰਹਿੰਦੇ ਉਹਨਾਂ ਨੇ ਕੋਈ ਵੀ ਜੀ ਖਤਰਸ ਨਹੀਂ ਕੀਤੀ ਸਹੀ ਤਰੀਕੇ ਨਾਲ ਕੋਈ ਗੱਲ ਨਾਲ ਅੱਜ ਸਮੁੱਚੇ ਪੰਜਾਬ ਦੇ ਵਿੱਚ ਉਹਨਾਂ ਵਿਰੁੱਧ ਬਹੁਤ ਗੁੱਸਾ ਹੈ ਔਰ ਇਹੀ ਕਾਰਨ ਹੈ ਕਿ ਉਹਨਾਂ ਦੇ ਲੀਡਰ ਵੀ ਸਹਿਬਾਨ ਵੀ ਮਤਲਬ ਦੂਜੀਆਂ ਪਾਰਟੀਆਂ 'ਚ ਸ਼ਿਫਟ ਹੋ ਰਹੇ ਨੇ ਔਰ ਪਿੱਛੇ ਕੋਈ ਲੀਡਰਸ਼ਿਪ ਹੀ ਇੰਨੀ ਵੱਡੀ ਉਹਨਾਂ ਕੋਲ ਹੈ ਨਹੀਂ ਪਰ ਜਿਸ ਤਰੀਕੇ ਨਾਲ ਚਾਰਲੀ ਨੈਸ਼ਨਲ ਲੀਡਰ ਕਿਹੜੇ ਕਿਹੜੇ ਆ ਰਹੇ ਨੇ ਦੇਖੋ ਕਾਫੀ ਲੀਡਰ ਜਿਹੜੀ ਹੈ ਸਟਾਰਕ ਬੈਂਦੀ ਮੇਰਾ ਤਾਂ ਦੋ ਤਿੰਨ ਦਿਨ ਦਾ ਕਸੀਅਰ ਕਰਦੇ ਆ ਕਿ ਕੌਣ ਕੌਣ ਆਉਣਗੇ ਨੌਜਵਾਨ ਲੀਡਰ ਵੀ ਆਉਣਗੇ ਔਰ ਜਿਹੜੇ ਵੱਡੇ ਸਿਆਸਤਦਾਨ ਨੇ ਉਹ ਵੀ ਆਉਣਗੇ ਹਰ ਤਰ੍ਹਾਂ ਦਾ ਕਾਂਗਰਸ ਵਰਕਰ ਤੋਂ ਲੈ ਕੇ ਸੀਨੀਅਰ ਲੀਡਰ ਜਿਹੜਾ ਤੁਹਾਨੂੰ ਆਉਣ ਵਾਲੇ ਕਰਨਜੀਤ ਸਿੰਘ ਕਰਨਜੀਤ ਸਿੰਘ ਸੰਧੂ ਦਾ ਅਮਰੀਕਾ ਮਾਡਲ ਹੈ ਉਹਦੋਂ ਕਿਵੇਂ ਇੱਕ ਗੁਰਜੀਤ ਔਲ ਨਾਲ ਲੜ ਪਾਏਗਾ ਮੈਂ ਤਿੰਨੇ ਉਮੀਦਵਾਰਾਂ ਨੂੰ ਸ਼ੁਭ ਕਾਮਨਾਵਾਂ ਦਿੰਦਾ ਹਾਂ ਪਰ ਮੈਂ ਹਾਂਜੀ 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 ਬੋਲੋ ਜੋ ਸਿੰਘ ਸਿੱਧੂ ਨੇ ਨਜ਼ਰ ਆਇਆ ਇਸ ਰਾਏ ਤੇ ਕੱਲ ਪਹੁੰਚਿਆ ਸੀ ਇੱਕ ਦਿਨ ਵਿੱਚ ਆਉਣਗੇ ਪਰ ਨਹੀਂ ਇਹਦਾ ਤਿੰਨ ਸਵਾਲ ਤੇ ਲੈ ਲਓ ਜੀ ਸਿੱਧੂ ਸਾਹਿਬ ਜਿਹੜਾ ਪ੍ਰਚਾਰ ਕਰ ਮੈਂ ਸ਼ੁਭ ਕਾਮਨਾਵਾਂ ਦਿੰਦਾ ਤਿੰਨਾਂ ਨੂੰ ਅੰਮ੍ਰਿਤਸਰ ਦੀ ਕਮੇਟੀ ਤੋਂ ਸਮਝੋ ਸੱਚੀ ਸੁੱੱਚੀ ਰਾਜਨੀਤੀ ਕਰੋ ਔਰ ਇਹ ਗੱਲ ਲੋਕਾਂ ਨੇ ਤੈਅ ਕਰਨੀ ਇੱਕ ਤਰੀਕ ਨੂੰ ਆਪਣਾ ਪ੍ਰਚਾਰ ਹਰ ਗੱਲ ਨੂੰ ਇਹ ਸ਼ਹਿਰ ਦੀ ਮਰਿਆਦਾ ਨੂੰ ਸਮਝਦੇ ਹੋਏ ਸੱਚ ਦੇ ਦਾ ਉਹ ਕਹਿੰਦੇ 300 ਨਾ ਗੋ ਵੀ ਵੇਚਦਾ ਕਿ ਜਦੋਂ ਇੱਕ ਬਹੁਤ ਵੱਡੇ ਲੀਡਰ ਸਹਿਬਾਂ ਝੂਠ ਮਾਰਦੇ ਆ ਤੇ ਗਲਤ ਗੱਲਾਂ ਕਰਦੇ ਆ ਉਹਦਾ ਅਸਰ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਤੇ ਜਾਂਦਾ ਹੈ ਸੋ ਕਹਿੰਦੇ ਸਿੱਧੂ ਸਾਹਿਬ ਮੇਰਾ ਖਿਆਲ ਹੈ ਕਿ ਦੋ ਦਿਨ ਦੇ ਵਿੱਚ ਵਿੱਚ ਤੁਹਾਡੇ ਕੋਲ ਆ ਜੀ ਤੁਸੀਂ ਕਿੰਨੀ ਏਕੜ ਕਹਿੰਦੇ ਵੀ ਅੱਜ ਇਸ ਵਾਰ ਤੁਸੀਂ 99000 ਦੇ ਕੋਲ ਲੀਟ ਦਿੱਤੀ ਸੀ ਮੈਂ ਤਾਂ ਕਹ ਲੇ ਤੋ ਉਹ ਤਾਂ ਹੁਣੇ ਹੀ ਲੋਕ ਘਟਾਉਂਦੇ ਨੇ ਘਟਾਉਣ ਤੋਂ ਕਹਿੰਦੇ ਨੇ ਸਾਡੇ ਕੋਲ ਕੀ ਨਜ਼ਰ ਨਹੀਂ ਆਇਆ ਉਹਦਾ ਸਭ ਪਚਾਰ ਹੈ ਜਦਾਂ ਤੁਸੀਂ ਦੇ ਦੇ ਜਾਂਦਾ ਅੱਜ ਕਰਦੇ ਇਹ ਇਹ ਜਿਹੜਾ ਵਿਕਾਸ ਹੈ ਉਹਨਾਂ ਨੂੰ 4 ਤਰੀਕ ਨੂੰ ਨਜ਼ਰ ਆਏਗਾ ਐਡਵਾਂਸ ਤੋਂ ਇਹਨਾਂ ਨੇ ਨਹੀਂ ਵਿਖਾਇਆ ਜਾ ਸਕਦਾ ਇਹਦੇ ਮਤ ਕਹਿ ਰਹੇ ਆ ਕਿ ਜਿਹੜੀ ਚੀਜ਼ ਕਿਸੇ ਨੂੰ ਸਮਝ ਨਹੀਂ ਆਈ ਉਹਦਾ ਕੀ ਕਰਾਂ ਉਹਨਾਂ ਨੇ ਉਹਨਾਂ ਨੇ ਉਹਨਾਂ ਨੇ ਉਹਨਾਂ ਨੇ ਜਿਹੜੀ ਆਪਣੀ ਰਾਜਨੀਤੀ ਹੈ ਉਹ ਇੱਕ ਬਹੁਤ ਵੱਡੇ ਬਹੁਤ ਤਵਾਕੇ ਦਾ ਜੁਰਮ ਕੀਤੀ ਹੈ ਉਹਨਾਂ ਨੂੰ ਕਿਸੇ ਦੀ ਮੁਸ਼ਕਲਤਾ ਪਤਾ ਨਹੀਂ ਹੈਗਾ ਉਹ ਤਾਂ ਕੋਈ ਪਰ ਅਮਰੀਕਾ ਅਮਰੀਕਾ ਉਹਨਾਂ ਨੂੰ ਭੁਗੋਗੇ ਤੋਂ ਨੇ ਘਾਡੇ ਬਾਹਰ ਜਾਂਦੇ ਨਾਲਾ ਵੇਖਣ ਵਾਸਤੇ ਉਹ ਤਾਂ ਮਰੇ ਬਣਾ ਕੇ ਦੇ ਰਹੇ ਸਾਬ ਮਹਿਨਾ ਜੀ ਆਇਆ ਨੂੰ ਲੋਕਾਂ ਨੂੰ ਲੋਕਾਂ ਨੇ ਉਹਨੂੰ ਘੇਰਿਆ ਲੋਕਾਂ ਨੇ ਉਹਨਾਂ ਨੂੰ ਘੇਰਿਆ ਕਮੈਂਟਾਂ ਵਿੱਚ ਤੁਹਾਡੀ ਸਰਕਾਰ ਕਹਿੰਦੇ ਜੀ ਉਹ ਆਪਣੇ ਸਾਡੇ ਬਾਹਰ ਦੇ ਨਾਲਾ ਬੰਦ ਕਰ ਸਕਿਆ ਹੋਰ ਕੀ ਕਰੇ ਮੇਰੀ ਅੱਕੀ ਬੇਨਤੀ ਹੈ ਇਹ ਨਾਲੇ ਤੇ ਬੰਦ ਹੋ ਜਾਣਾ 4 2 2024 ਦਾ ਇੱਚੋ ਪ੍ਰੋਜੈਕਟ ਬਣ ਕੇ ਡੀ ਸਬਤ ਹੋ ਗਿਆ ਪਰ ਮੈਂ ਇੱਕ ਗੱਲ ਇਹਨਾਂ ਨੂੰ ਕਹਿਣਾ ਚਾਹੁੰਦਾ ਇਹ ਨਾਲੇ ਤੇ ਬੰਦ ਹੋ ਜਾਣੇ ਆ ਆਪਣੇ ਅੰਦਰ ਵਾਲੇ ਗੰਦੇ ਨਾਲੇ ਕਿੱਦਾਂ ਬੰਦ ਕਰਨੇ ਉਹ ਤਾਂ ਸੋਚੋ ਉਹਦਾ ਪ੍ਰਬੰਧ ਇੱਕ ਤਰੀਕ ਨੂੰ ਲੋਕਾਂ ਨੇ ਤੁਹਾਡਾ ਕਰਨਾ ਆਪਣੇ ਅੰਦਰ ਜਿਹੜੇ ਵਗਦੇ ਗੰਦੇ ਨਾਲੇ ਆ ਚਾਹੇ ਉਹ ਚ ਲਾਰਡ ਆਰਡਰ ਹੈ ਚਾਹੇ ਡਰੱਗ ਦੀ ਸਮੱਸਿਆ ਹੈ ਚਾਹੇ ਉਹ ਚ ਭ੍ਰਿਸ਼ਟਾਚਾਰ ਹੈ ਚਾਹੇ ਉਹਦੇ ਚ ਮਤਲਬ ਝੂਠ ਮਾਰਨ ਦੀ ਪ੍ਰਕਿਰਿਆ ਹੈ ਚਾਹੇ ਪੰਜਾਬ ਨੂੰ ਲੁੱਟਣ ਦੀ ਪ੍ਰਕਿਰਿਆ ਹੈ ਇਹ ਜਿਹੜੇ ਅੰਦਰ ਗੰਦੇ ਵਾਲੇ ਲੱਗਦੇ ਕਾਲੇ ਬਗਦੇ ਹਨ ਉਹਨਾਂ ਬਾਰੇ ਸਤੰਨਾ ਇੱਕ ਗੱਲ ਕਹਿਣੀ ਚਾਹੁੰਦਾ ਤੁਹਾਡੇ ਸਾਹਮਣੇ ਜੀ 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 ਮੈਂ ਇੱਕ ਗੱਲ ਕਹਿਣੀ ਚਾਹੁੰਦਾ ਜੀ ਕਿ ਦੋਨੋਂ ਜਿਹੜੇ ਉਮੀਦਵਾਰ ਨੇ ਇੱਕ ਮੌਜੂਦਾ ਮੰਤਰੀ ਨੇ ਇੱਕ ਸਾਬਕਾ ਮੰਤਰੀ ਜੀ ਉਹ ਦਿਲ ਤੇ ਹੱਥ ਰੱਖ ਕੇ ਸਾਰੇ মিডিਆ ਸਾਹਮਣੇ ਕਿਉਂਕਿ ਵਿਧਾਨ ਸਭਾ ਚੁਣ ਕੇ ਭੇਜਿਆ ਇੱਕ ਸਾਲ ਦੋ ਦਸਾ ਰਹੇ ਨੇ ਇੱਕ ਦੋ ਸਾਲ ਹੋ ਗਏ ਕੋਈ ਇੱਕ ਦੋ ਵੀਡੀਓ ਲੋਕਾਂ ਦੇ ਅੱਗੇ ਰੱਖ ਦੇਣੀ ਜਿਹੜੀਆਂ ਵਿਧਾਨ ਸਭਾ ਚ ਉਹਨਾਂ ਨੇ ਅਮਰਸਰ ਦੀ ਕੋਈ ਮੁਸ਼ਕਿਲਾਂ ਰੱਖੀ ਹੋਵੇ ਮੇਰਾ ਇੱਕ ਹੀ ਚੈਲੰਜ ਹੈ ਉਹਨਾਂ ਨੂੰ ਕਿ ਸੁੱਚੇ ਮੂ ਗਏ ਸੁੱਚੇ ਮੂ ਆ ਗਏ ਭ੍ਰਿਸ਼ਟਾਚਾਰ ਕਰ ਲਿਆ ਗੁੰਡਾਗਰਦੀ ਕਰ ਲਈ ਇਧਰ ਉਧਰ ਦੀਆਂ ਗੱਲਾਂ ਕਰਨੀਆਂ ਇਹ ਤਾਂ ਲੋਕਾਂ ਦੇ ਮਸਲੇ ਨਹੀਂ ਹੱਲ ਹੋਣੇ ਜਿਹੜੀ ਪੰਚਾਇਤ ਤੁਹਾਨੂੰ ਚੁਣ ਕੇ ਭੇਜਿਆ ਵਿਧਾਨ ਸਭਾ ਚ ਮੇਰਾ ਚੈਲੰਜ ਹੈ ਨਾਲ ਕਿ ਇੱਕ ਦੋ ਵੀਡੀਓ ਪਾ ਦਿਓ ਤੇ ਨਾਲ ਜਿਹੜੇ ਸਾਬਕਾ ਮੰਤਰੀ ਨੇ ਉਹ ਅਮਰਸਰ ਤੋਂ ਮਾਫੀ ਮੰਗਣ ਸੈਂਟਰ ਯੂਨੀਵਰਸਿਟੀ ਔਰ ਏਮਜ਼ ਜਿਹੜਾ ਵਾ ਔਰ ਵਰਲਡ ਕਲਾਸ ਯੂਨੀਵਰਸਿਟੀ ਅਮਰਸਰ ਦੇ ਪ੍ਰੋਜੈਕਟ ਦੇ ਡਾਕਟਰ ਮਨਮੋਨ ਸਿੰਘ ਨੇ ਦਿੱਤੇ ਸੀ ਅਮਰਸਰ ਚੋਂ ਬਾਹਰ ਇਹਨਾਂ ਨੇ ਕੈਬਨਿਟ ਵਜ਼ੀਰੀਆਂ ਲੈਣ ਵਾਸਤੇ ਇਹਨਾਂ ਨੇ ਭ੍ਰਿਸ਼ਟਾਚਾਰ ਕਰਨ ਵਾਸਤੇ ਇਹਨਾਂ ਨੇ ਗੁੱਡਾਂ ਕਰਦੀ ਦਾ ਲਾਇਸੈਂਸ ਅਕਾਲੀ ਭਾਜਪੀ ਸਰਕਾਰ ਤੋਂ ਲਿਆ ਤੇ ਸਾਨੂੰ 10000 ਕਰੋੜ ਦਾ ਅਮਰਸਰ ਦਾ ਨੁਕਸਾਨ ਇਹਨਾਂ ਨੇ ਕੀਤਾ ਹੈ ਇਹਨਾਂ ਕੋਲ ਦੋਹਾਂ ਸਵਾਲਾਂ ਦੇ ਜਵਾਬ ਦਿਓ ਬਾਕੀ ਗੱਲ ਅੱਗੇ ਪ੍ਰੋਜੈਕਟ ਆਇਆ ਵੱਡਾ ਪਰ ਪ੍ਰੋਜੈਕਟ ਨੂੰ 10 ਸਾਲ 10 ਸਾਲ 10 ਸਾਲ ਲੋਕਲ ਬਾਡੀ ਮਿਨਿਸਟਰ ਕੌਣ ਰਿਹਾ ਉਹਨੂੰ ਪੁੱਛੋ ਗੰਦੇ ਨਾਲੇ ਕਿਉਂ ਨਹੀਂ ਬੰਦ ਹੋਏ ਇਸ ਸਟੇਟ ਸਬਜੈਕਟ ਨੇ ਇਹ ਲੋਕਲ ਬਾਡੀ ਦੇ ਸਬਜੈਕਟ ਨੇ ਲੋਕਾਂ ਨੂੰ ਪਤਾ ਲੱਗ ਗਿਆ ਕਿ ਲੋਕਲ ਬਾਡੀ ਦੇ ਸਬਜੈਕਟ ਨੇ ਉਸੇ ਗੰਦੇ ਨਾਲੇ ਤੇ ਡੰਪ ਕਿਉਂ ਨਹੀਂ ਬੰਦ ਕੀਤੇ ਕੀ ਕੋਈ ਪ੍ਰੋਜੈਕਟ ਬਣਾ ਕੇ ਭੇਜਿਆ ਜੇ 1000 2000 ਕਰੋੜ ਦਾ ਜਿਹੜਾ ਤੁਹਾਨੂੰ ਪੈਸੇ ਨਹੀਂ ਮਿਲੇ ਮੇਰਾ ਕੰਮ ਹੈ ਜਿਹੜਾ ਰੀਕੋ ਪ੍ਰੋਜੈਕਟੀ ਉਹ ਕਾਰਪੋਰੇਸ਼ਨ ਨੇ ਪੈਸੇ ਦੇਣੇ ਸੀ ਤੇ ਕਾਰਪੋਰੇਸ਼ਨ ਨੇ ਮੈਨੂੰ ਲਿਖ ਕੇ ਭੇਜਿਆ ਕਿ ਸਾਡੇ ਕੋਲ ਪੈਸੇ ਨਹੀਂ ਪ੍ਰੋਜੈਕਟ ਬਣ ਗਿਆ ਐਪੀ ਸਾਹਿਬ ਪੈਸੇ ਅਰੇਂਜ ਕਰਕੇ ਦਿਓ ਮੈਂ 60 ਕਰੋੜ ਰੁਪਇਆ ਇੱਕ ਮਹੀਨੇ ਚ ਰੇਂਜ ਕਰਕੇ ਦਿੱਤਾ ਇਹ ਜਦੋਂ ਮੇਰੇ ਕੋ ਆਉਂਦੇ ਇਹਨਾਂ ਦੇ